ਜ਼ਿਲ੍ਹਾ ਪਠਾਨਕੋਟ ਦੇ ਨਾਲ ਲੱਗਦੇ ਪਿੰਡ ਬੇਹੜੀਆਂ ਤੋਂ ਗੁਗਰਾ ਦੇ ਰਸਤੇ ਵਿੱਚ ਪੈਂਦੇ ਪੁਲ ਤੋਂ ਕਰਸ਼ਰ ਦੀਆਂ ਅਵੈਧ ਹੈਵੀ ਗੱਡੀਆਂ ਲੰਘਣ ਦੇ ਚੱਲਦੇ ਅੱਜ ਦੁਪਹਿਰ 1 ਵਜੇ ਲੋਕਾਂ ਵੱਲੋਂ ਕੀਤਾ ਗਿਆ ਰੋਸ ਮੁਜ਼ਾਹਰਾ। ਇਸ ਮਾਮਲੇ 'ਚ ਗੱਲਬਾਤ ਕਰਦੇ ਹੋਏ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਟਰਾਂਸਪੋਰਟ ਇੰਚਾਰਜ ਅਨਿਲ ਕੁਮਾਰ ਰਿੰਕੂ ਬਾਬਾ ਨੇ ਕਿਹਾ ਕਿ ਪਿਛਲੇ ਦਿਨੀਂ ਮਾਧੋਪੁਰ ਦਾ ਚੋਰ ਰਸਤਾ, ਜਿਹੜਾ ਕਿ ਅਵੈਧ ਮਾਈਨਿੰਗ ਵਾਲੇ ਗੱਡੀਆਂ ਲੰਘਾਉਣ ਲਈ ਇਸਤੇਮਾਲ ਕਰਦੇ ਸੀਗੇ, ਉਸ ਨੂੰ ਰੇਲਵੇ ਪ੍ਰਸ਼ਾਸਨ ਵੱਲੋਂ ਬੰਦ ਕਰ ਦਿੱਤਾ ਗਿਆ, ਜਿਸ ਦੇ ਚੱਲਦੇ ਹੁਣ ਇਹ ਕ੍ਰੈਸ਼ਰ ਦੀਆਂ ਹੈਵੀ ਗੱਡੀਆਂ ਬੇੜੀਆਂ ਪਿੰਡ ਤੋਂ ਗੁਗਰਾ ਵਾਲੇ ਰੋਡ ਤੇ ਚੱਲ ਰਹੀਆਂ ਹਨ ਅਤੇ ਰਸਤੇ ਦੇ ਵਿੱਚ ਇੱਕ ਪੁਲ ਪੈਂਦਾ ਹੈ, ਜਿਸ ਦੀ ਕਿ ਮਨਿਆਦ ਖਤਮ ਹੋ ਚੁੱਕੀ ਹੈ ਅਤੇ ਉਸ ਉੱਤੇ ਪਠਾਨਕੋਟ ਡਿਪਟੀ ਕਮਿਸ਼ਨਰ ਦਾ ਹੁਕਮ ਲਿਖਿਆ ਬੋਰਡ ਵੀ ਲੱਗਾ ਹੈ, ਜਿਸ ਉੱਤੇ ਹੈਵੀ ਗੱਡੀਆਂ ਲੰਘਾਉਣ ਦੀ ਮਨਾਹੀ ਕੀਤੀ ਗਈ ਹੈ। ਪਰ ਡਿਪਟੀ ਕਮਿਸ਼ਨਰ ਦੇ ਆਦੇਸ਼ਾਂ ਨੂੰ ਵੀ ਠੇਗਾ ਦਿਖਾਉਂਦੇ ਹੋਏ ਕ੍ਰੈਸ਼ਰ ਵਾਲੇ ਟਿੱਪਰ ਅਤੇ ਹੈਵੀ ਗੱਡੀਆਂ ਉੱਥੋਂ ਦੀ ਗੁਜ਼ਾਰਦੇ ਹਨ, ਜਿਸ ਦੇ ਚੱਲਦੇ ਕੱਲ੍ਹ ਨੂੰ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ। ਇਸ ਦੀ ਪਰਵਾਹ ਕੀਤੇ ਬਿਨਾਂ ਸ਼ਰੇਆਮ ਪ੍ਰਸ਼ਾਸਨ ਦੀਆਂ ਧੱਜੀਆਂ ਉਡਾਉਂਦੇ ਹੋਏ ਇਹ ਕ੍ਰੈਸ਼ਰ ਦੀਆਂ ਗੱਡੀਆਂ ਬੇਖੌਫ ਆਉਂਦੀ ਆ ਜਾਂਦੀਆਂ ਹਨ। ਇਸੇ ਰਸਤੇ ਤੋਂ ਕਈ ਪਿੰਡਾਂ ਨੂੰ ਰਾਹ ਜਾਂਦਾ ਹੈ ਅਤੇ ਸਕੂਲੀ ਬੱਚੇ ਵੀ ਇਸੇ ਪੁਲ ਤੋਂ ਆਉਂਦੇ ਜਾਂਦੇ ਹਨ। ਕਈ ਮਹੀਨੇ ਧਰਨੇ ਪ੍ਰਦਰਸ਼ਨਾਂ ਤੋਂ ਬਾਅਦ ਇਸ ਸੜਕ ਦਾ ਨਿਰਮਾਣ ਲੋਕਾਂ ਦੇ ਪ੍ਰਦਰਸ਼ਨਾਂ ਦੀ ਬਦੌਲਤ ਕਰਵਾਇਆ ਗਿਆ ਸੀ, ਪਰ ਹੁਣ ਕ੍ਰੈਸ਼ਰਾਂ ਦੀਆਂ ਹੈਵੀ ਗੱਡੀਆਂ ਲੰਘਣ ਕਰਕੇ ਇਸ ਰੋਡ ਨੂੰ ਵੀ ਖਤਰਾ ਪੈ ਚੁੱਕਿਆ ਹੈ, ਪਰ ਪ੍ਰਸ਼ਾਸਨ ਅੱਖੀਂ ਮੀਚ ਕੇ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ। ਮੌਕੇ ਤੇ ਹੀ ਜਦ ਟਿੱਪਰ ਲੈ ਕੇ ਆ ਰਹੇ ਗੱਡੀਆਂ ਵਾਲਿਆਂ ਨੂੰ ਰੋਕਿਆ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਉਹ ਗੱਡੀਆਂ ਕਾਰ ਸੇਵਾ ਤੇ ਲੈ ਕੇ ਜਾ ਰਹੇ ਨੇ, ਪਰ ਉਹਨਾਂ ਕੋਲੋਂ ਕਾਰ ਸੇਵਾ ਦੀ ਪਰਚੀ ਮੰਗਣ ਤੇ ਕੋਈ ਵੀ ਪਰਚੀ ਨਹੀਂ ਦਿਖਾ ਸਕੇ ਅਤੇ ਡਰਾਈਵਰਾਂ ਨੇ ਹੱਥ ਜੋੜ ਕੇ ਮਾਫੀ ਮੰਗੀ ਅਤੇ ਕਿਹਾ ਕਿ ਉਹ ਅੱਗੇ ਤੋਂ ਇਸ ਪੁਲ ਤੋਂ ਗੱਡੀਆਂ ਲੈ ਕੇ ਨਹੀਂ ਲੰਘਣਗੇ। ਪਰ ਵੇਖਣ ਵਾਲੀ ਗੱਲ ਇਹ ਹੈ ਕਿ ਮਾਧੋਪੁਰ ਵਾਲਾ ਰਸਤਾ ਬੰਦ ਹੋਣ ਤੋਂ ਬਾਅਦ ਜੇਕਰ ਕ੍ਰੈਸ਼ਰ ਵਾਲੇ ਇਹ ਰਸਤਾ ਇਸਤੇਮਾਲ ਕਰ ਰਹੇ ਨੇ ਔਰ ਲੋਕਾਂ ਵੱਲੋਂ ਪ੍ਰਦਰਸ਼ਨ ਕਰਨ ਤੋਂ ਬਾਅਦ ਪ੍ਰਸ਼ਾਸਨ ਇਹ ਰਸਤਾ ਹੈਵੀ ਗੱਡੀਆਂ ਵਾਸਤੇ ਬੰਦ ਕਰ ਦਿੰਦਾ ਹੈ, ਤਾਂ ਕ੍ਰੈਸ਼ਰ ਤੋਂ ਆਉਣ ਵਾਲੀਆਂ ਗੱਡੀਆਂ ਲਈ ਕਿਹੜਾ ਰਸਤਾ ਦਿੱਤਾ ਜਾਵੇਗਾ? ਇਹ ਇੱਕ ਬੜਾ ਵੱਡਾ ਪ੍ਰਸ਼ਨ ਚਿੰਨ੍ਹ ਹੈ। ਇਸ ਮੌਕੇ ਤੇ ਲੋਕਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਵੱਲੋਂ ਡੀਸੀ ਸਾਹਿਬ ਨੂੰ ਵੀ ਇੱਕ ਮੰਗ ਪੱਤਰ ਦਿੱਤਾ ਜਾਵੇਗਾ।
ਗੁਰਦੁਆਰੇ ਦੀ ਗਾੜੀਆਂ ਨੇ।
ਤੇ ਆ ਕਿੱਥੋਂ ਰਹੇ ਆਪਾਂ?
ਇੱਥੋਂ ਕ੍ਰੈਸ਼ਰ ਤੋਂ ਆ ਰਹੇ ਆ, ਗੱਡੀ ਗੁਰੂ ਘਰ ਦੀਆਂ ਗੱਡੀਆਂ ਭਰ ਕੇ ਆ, ਗੁਰੂ ਘਰ ਜਾ ਰਹੀਆਂ ਨੇ।
ਕਿੱਧਰ ਨੂੰ ਜਾ ਕਿੱਧਰ ਨੂੰ ਰਹੇ?
ਗੋਇੰਦਵਾਲ ਸਾਹਿਬ, ਗੁਰਦੁਆਰੇ ਸਾਹਿਬ।
ਸਰ, ਤੁਹਾਨੂੰ ਪਤਾ ਹੈ ਕਿ ਜਦੋਂ ਇੱਥੇ ਪੁਲ ਦੇ ਉੱਤੇ ਦੇਖਿਆ ਕਿ ਭਾਰੀ ਵਾਹਨ ਨਹੀਂ ਲੈ ਕੇ ਜਾਂਦੇ, ਪੁਲ ਨੂੰ ਖਤਰਾ ਹੈਗਾ, ਫਿਰ ਕਿਉਂ ਇੱਥੋਂ ਲੈ ਕੇ ਜਾ ਰਹੇ ਹੋ?
ਮਹਾਰਾਜ, ਗੁਰਦੁਆਰੇ ਦੀ ਗਾੜੀ ਆ, ਸੇਵਾ ਵਾਲੀ ਗੱਡੀ ਆ, ਇਹ ਵੀ ਤੁਹਾਡੀ ਵੀ ਹੋਣੀ ਹੈ, ਸਾਡੀ ਵੀ ਹੋਣੀ ਹੈ। ਇਹ ਗੁਰਦੁਆਰੇ ਕੀ ਗੱਡੀਆਂ ਨੇ, ਇਹ ਗੁਰਦੁਆਰੇ ਕੀ ਗੱਡੀਆਂ।
ਮੈਂ ਅਨਿਲ ਕੁਮਾਰ ਰਿੰਕੂ ਬਾਵਾ, ਸੁਜਾਨਪੁਰ, ਆਮ ਆਦਮੀ ਪਾਰਟੀ ਡਿਸਟ੍ਰਿਕਟ ਟਰਾਂਸਪੋਰਟ ਸੈਕਟਰੀ। ਅੱਜ ਇੱਥੇ ਜਿਹੜਾ ਪੁੱਜਣ ਦਾ ਮੁੱਖ ਕਾਰਨ ਹੈ ਕਿ ਇੱਥੋਂ ਦੀ ਭਾਰੀ ਵਾਹਨ ਪੁਲ ਤੋਂ ਜਾਂਦੇ ਆ ਤੇ ਪੁਲ ਤੇ ਕੰਬਦਾ। ਜੇ ਕੋਈ ਮੌਜੂਦਾ ਆ ਗਿਆ, ਦੇਖੇ ਜਿਸਲੇ ਗੱਡੀ ਲੰਘਦੀ ਆ ਤੇ ਵਾਈਬ੍ਰੇਟ ਕਰਦਾ ਤੇ ਕਦੀ ਵੀ ਟੁੱਟ ਸਕਦਾ। ਪਿੱਛੇ ਕਾਫੀ ਪਿੰਡ ਲੱਗਦੇ ਨਾ, 10-12 ਪਿੰਡ ਆ ਜਿਨ੍ਹਾਂ ਨੂੰ ਰਸਤਾ ਇਹੀ ਲੱਗਦਾ ਤੇ ਇਹ ਰਸਤਾ ਅੱਗੇ ਹੀ ਬੜੀ ਮੁਸ਼ਕਲ ਤਰਲੇ ਮਾਰ ਕੇ ਬਣਾਇਆ। ਪਹਿਲੇ ਤੇ ਏਡੇ ਏਡੇ ਟੋਏ ਸੀ, ਪੈਦਲ ਵੀ ਬੰਦਾ ਨਹੀਂ ਜਾ ਸਕਦਾ। ਜੇ ਅੱਜ ਬਣਿਆ ਹੀ ਆ, ਬਕਾਇਦਾ ਸਰਕਾਰ ਨੇ ਬੋਰਡ ਲਾਇਆ, ਇੱਧਰੋਂ ਕੋਈ ਭਾਰੀ ਵਾਹਨ ਨਾ ਜਾਏ, ਫੇਰ ਵੀ ਰਾਤ ਨੂੰ ਦਿਨੇ ਗੱਡੀਆਂ ਤੁਰੀਆਂ ਰਹਿੰਦੀਆਂ, ਪਤਾ ਨਹੀਂ ਕੀ ਕਾਰਨ ਆ, ਕਿਉਂ ਆਉਂਦੀਆਂ। ਅਸੀਂ ਸਿਰਫ ਇਹੀ ਚਾਹੁੰਦੇ ਹਾਂ ਕਿ ਇਹ ਜਿਹੜਾ ਪੁਲ ਤੋਂ ਭਾਰੀ ਵਾਹਨ ਜਾਣਾ ਬੰਦ ਹੋ ਜੇ, ਤਾਂ ਕਿ ਜਿੰਨਾ ਬੱਚੇ ਆ ਦੇਖੋ ਸਕੂਲੋਂ ਆਇਆ ਗਰਮੀ 'ਚ ਪਸੀਨੋ ਪਸੀਨ ਹੋਏ ਦੇ, ਜੇ ਇਹਨਾਂ ਨੂੰ 5 ਕਿਲੋਮੀਟਰ ਹੋਰ ਦੂਰ ਜਾ ਕੇ ਜਾਣਾ ਪਏ ਤਾਂ ਕੀ ਹਾਲ ਹੈਗਾ, ਕਦੋਂ ਪੜ੍ਹਨਗੇ, ਕਦੋਂ ਰੈਸਟ ਕਰਨਗੇ?
ਇਹਨਾਂ ਦੀ ਪੜ੍ਹਾਈ ਵਿਅਰਥ ਹੋ ਜਾਂਦੀ ਹੈ ਸਾਰਾ। ਇਹਨਾਂ ਦੇ ਨਹੀਂ, ਪੂਰੇ ਪੰਜ ਪਿੰਡਾਂ ਦੇ ਵਿੱਚ ਉਹਨਾਂ ਦੀ ਆਵਾਜਾਈ ਬੰਦ ਹੋ ਜਾਂਦੀ ਆ। ਅਸੀਂ ਪ੍ਰਸ਼ਾਸਨ ਨੂੰ, ਆਪਣੀ ਸਰਕਾਰ ਨੂੰ ਇਹੀ ਕਹਿੰਦੇ ਆ ਕਿ ਇਹ ਪੁਲ ਦਾ ਰਸਤਾ ਜਿਹੜਾ ਜਲਦ ਤੋਂ ਜਲਦ ਬੰਦ ਕਰਾਇਆ ਜਾਏ ਭਾਰੀ ਵਾਹਨਾਂ ਵਾਸਤੇ।
ਸਰ, ਕੌਣ ਕੱਢਦੇ ਇੱਥੋਂ ਗੱਡੀਆਂ?
ਇਹ ਦੇਖੋ ਜੀ, ਟਰੱਕ ਰੇਤਾ ਬਜਰੀ ਦੇ, ਉਧਰੋਂ ਦੀ ਹੋਰ ਬੰਦੇ ਪਿੱਛੇ ਹੈਗੇ ਆ, ਜੇ ਨਾ ਸਾਨੂੰ ਨਹੀਂ ਪਤਾ, ਕਿਉਂਕਿ ਜਿਸਲੇ ਅਸੀਂ ਜਾਂਦੇ ਆ ਉਹ ਗੱਡੀਆਂ ਕੋ ਕੋਈ ਅਸੀਂ ਪੁੱਛਨੇ ਕਈ ਵਾਰੀ, ਕੋਈ ਕਾਗਜ਼ ਪੱਤਰ ਵੀ ਕੰਪਲੀਟ ਨਹੀਂ ਆ, ਕੋਈ ਡਾਕੂਮੈਂਟ ਵੀ ਨਹੀਂ ਆ, ਫਿਰ ਵੀ ਗੱਡੀਆਂ ਇੱਥੋਂ ਮਨਾ ਹੋਣ ਦੇ ਬਾਵਜੂਦ ਵੀ ਜੇ ਇਹ ਗੱਡੀਆਂ ਜਾਂ ਤੇ ਫਿਰ ਦੋ ਨੰਬਰ 'ਚ ਜਿਹੜੀਆਂ ਬਦੋ ਬਦ ਇੱਧਰ ਆਉਂਦੀਆਂ, ਕਿਉਂਕਿ ਸੈਂਟਰ ਸਰਕਾਰ ਨੇ ਤੇ ਮਾਧੋਪੁਰ ਦੇਖੋ ਗਾਰਡਰ ਲਾ ਕੇ ਬੰਦ ਕਰਤਾ। ਉਹਨਾਂ ਨੇ ਕਿਹਾ ਕਿ 3 ਮਹੀਨੇ ਮਾਈਨਿੰਗ ਜਿਹੜੀ ਬੰਦ ਆ, ਫਿਰ ਵੀ ਗੱਡੀਆਂ ਆਉਂਦੀਆਂ। ਕਿਉਂ ਆਉਂਦੀਆਂ, ਕੌਣ ਭੇਜਦਾ, ਕੌਣ ਨਹੀਂ, ਇਹ ਸਾਨੂੰ ਜਾਂਚ ਪੜਤਾਲ ਕਰਕੇ ਹੀ ਪਤਾ ਲੱਗਣਾ ਕਿ ਕਿਹਦਾ ਹੱਥ ਹੈ, ਕਿਹੜਾ ਬੰਦਾ ਨਜਾਇਜ਼ ਕੰਮ ਕਰਾ ਰਿਹਾ।
ਸਰ, ਦੇਖਣ ਨੂੰ ਮਿਲਦਾ ਹੈ, ਪਿਛਲੀ ਵਾਰੀ ਬਰਸਾਤਾਂ ਦੇ ਵਿੱਚ ਕਿਹੜਾ ਰੇਲਵੇ ਦਾ ਪੁਲ ਡਿੱਗ ਗਿਆ ਸੀ, ਲੱਗਦਾ ਕਿ ਇੱਦਾਂ ਦੇ ਹਾਲਾਤ ਇੱਥੇ ਵੀ ਹੋ ਸਕਦੇ ਆ?
ਹੋ ਸਕਦੇ ਆ। ਤੁਸੀਂ ਦੇਖਿਆ ਹੀ ਹੋਣਾ 5 ਮਿੰਟ ਪਹਿਲੇ ਕਿ ਗੱਡੀ ਆਈ ਆ ਤੇ ਪੁਲ ਜਿਹੜਾ ਵਾਈਬ੍ਰੇਟ ਕਰੇਦਾ, ਔਰ ਪੁਰਾਣਾ ਪੁਲ ਆ, ਤੇ ਇਹ ਪੁਲ ਕਰਕੇ ਪੰਜ ਛੇ ਪਿੰਡ ਜਿਹੜੇ ਪਿੱਛੇ ਨੇੜੇ ਆ ਜਾਂ ਗਾਂਹ ਆ, J&K ਵੀ ਜਿਹੜੇ ਰਾਹ ਆਂਦਾ ਕੋਈ ਉਧਰ ਦਰਿਆ ਤੋਂ, ਉਹ ਵੀ ਰਸਤੇ ਜਿਹੜਾ ਬੇਕਾਰ ਹੋ ਜਾਂਦਾ, ਆਉਣ ਜਾਣ ਦੀ ਦਿੱਕਤ ਹੋ ਜਾਂਦੀ ਆ। ਔਰ ਇੱਕ ਚੀਜ਼ ਹੋਰ ਮੈਂ ਤੁਹਾਡੇ ਧਿਆਨ 'ਚ ਪ੍ਰੈਸ ਦੀ ਰਾਏ ਲਿਆਉਣਾ ਚਾਹੁੰਦਾ ਕਿ ਰਾਤ ਨੂੰ ਗਾਈਆਂ ਦੀਆਂ ਗੱਡੀਆਂ ਜਿਹੜੀਆਂ ਉਹ ਵੀ ਨਿਕਲਦੀਆਂ ਇਸ ਰਾਤ। ਜੇ ਇਹ ਰਸਤਾ ਬੰਦ ਹੋਏ ਤਾਂ ਗਾਂ ਹੱਤਿਆ ਵੀ ਬੰਦ ਹੋ ਜਾਂਦੀ ਹੈ, ਤੇ ਜ਼ਰੂਰੀ ਇਹ ਪੁਲ ਦਾ ਰਸਤਾ ਬੰਦ ਕੀਤਾ ਜਾਏ।
ਤੁਹਾਡੀ ਪਾਰਟੀ ਵੱਲੋਂ ਕੀ ਕੋਈ ਮੰਗ ਪੱਤਰ ਦਿੱਤਾ ਜਾਏਗਾ ਪ੍ਰਸ਼ਾਸਨ ਨੂੰ?
ਹਾਂਜੀ, ਸਾਡੇ ਪਾਰਟੀ ਦੇ ਪਹਿਲੇ ਵੀ ਸਾਡੇ ਕੁਛ ਜੀਆਂ ਨੇ ਮੰਗ ਪੱਤਰ ਡੀਸੀ ਸਾਹਿਬ ਨੂੰ ਦਿੱਤਾ, ਪਤਾ ਨਹੀਂ ਕੀ ਰੁਕਾਵਟ ਆਈ ਹੈ ਜਿਹੜਾ ਮਾਰਕ ਨਹੀਂ ਹੋਇਆ। ਹੁਣ ਅਸੀਂ ਆਪ ਜਾ ਕੇ ਡੀਸੀ ਸਾਹਿਬ ਨੂੰ ਮਿਲ ਕੇ ਤੇ ਉਹਨਾਂ ਕੋਲ ਜਿਹੜਾ ਬਾਈ ਹੈਂਡ ਲੈਟਰ ਪ੍ਰਮੋਟ ਕਰਾ ਕੇ ਲਿਆਵਾਂਗੇ ਤੇ ਜਿਹੜੇ ਮੌਕੇ ਦੇ ਐਸਐਚਓ ਸਾਹਿਬ ਉਹਨਾਂ ਨੂੰ ਦਿਆਂਗੇ।
ਸਰ, ਦੇਖਣ ਨੂੰ ਮਿਲਦਾ ਤੇ ਬੋਰਡ ਵੀ ਲਗਾਇਆ ਗਿਆ, ਕਿਆ ਲੱਗਦਾ ਕਿ ਡੀਸੀ ਸਾਹਿਬ ਦੇ ਹੁਕਮਾਂ ਦੀ ਕਿਤੇ ਧੱਜੀਆਂ ਉਡਾਈ ਜਾ ਰਹੀ, ਕਿਉਂ ਉਡਾਈ ਜਾ ਰਹੀ ਹੈ ਇੱਥੇ?
ਇਹ ਦੇਖੋ, ਜਿਹੜਾ ਵੀ ਇਹ ਕੰਮ ਹੋ ਰਿਹਾ, ਇਹ ਤੇ ਪ੍ਰਸ਼ਾਸਨ ਦਾ ਜਿਹੜਾ ਕੀ ਕਹਿੰਦੇ ਆ ਕਿ ਬੇਕਦਰੀ, ਬੋਰਡ ਲਾਉਣ ਦੇ ਬਾਵਜੂਦ ਵੀ ਜੇ ਗੱਡੀਆਂ ਜਾਂਦੀ ਆ, ਪ੍ਰਸ਼ਾਸਨ ਦੀ ਆਗਿਆ ਦਾ ਉਲੰਘਣ ਕਰ ਰਹੇ ਆ, ਬੇਕਦਰੀ ਕਰ ਰਹੇ, ਉਹਦੀ ਨਿਰਾਦਰੀ ਕਰ ਰਹੇ ਆ। ਤੇ ਸਾਨੂੰ ਚਾਹੀਦਾ ਕਿ ਪ੍ਰਸ਼ਾਸਨ ਦਾ ਸਾਥ ਦਈਏ। ਜਿਹੋ ਜਿਹਾ ਮਾਹੌਲ ਬਣਿਆ, ਹਰ ਬੰਦੇ ਨੂੰ ਪ੍ਰਸ਼ਾਸਨ ਦਾ ਸਾਥ ਦੇਣਾ ਚਾਹੀਦਾ, ਵਧੀਆ ਕੰਮ ਕਰੇ, ਅੱਛੇ ਕੰਮ ਕਰੇ ਔਰ ਦੇਸ਼ ਦਾ ਸੁਧਾਰ ਹੋਏ, ਸਾਡੇ ਇਲਾਕਿਆਂ ਦਾ ਸੁਧਾਰ ਹੋਏ।
ਕੀ ਮੰਗ ਕਰਦੇ ਹੋ ਤੁਸੀਂ?
ਸਰ, ਦੇਖਣ ਨੂੰ ਮਿਲਦਾ ਹੈ ਕਿ ਹੁਣ ਕੁਝ ਗੱਡੀਆਂ ਲੰਘੀਆਂ ਸੀ, ਉਹਨਾਂ ਨੇ ਕਿਹਾ ਸੀ ਗੁਰੂ ਘਰ ਦੇ ਗੱਡੀਆਂ, ਲੇਕਿਨ ਉਹਨਾਂ ਕੋਈ ਵੀ ਲੈਟਰ ਪੈਡ ਨਹੀਂ ਹੋਣਾ।
ਸਿਰਫ ਜੀ ਗੁਰੂ ਘਰ ਲਿਖਿਆ ਗੱਡੀਆਂ ਤੇ, ਚਲੋ ਅਸੀਂ ਵੀ ਸਾਰੇ ਦੇਵੀ ਦੇਵਤਾ ਪੀਰ ਪੈਗੰਬਰਾਂ ਨੂੰ ਮੰਨਣ ਵਾਲੇ ਜੀ ਆ, ਹਰੇਕ ਨੂੰ ਮੰਨਦੇ ਆ, ਵਧੀਆ ਗੱਲ ਆ, ਗੁਰੂ ਘਰ ਸੇਵਾ ਜਾਣੀ ਚਾਹੀਦੀ ਆ। ਪਰ ਉਹਨਾਂ ਦਾ ਜਿਹੜਾ ਕਮੇਟੀ ਲੈਟਰ ਪੈਡ ਹੁੰਦਾ ਜਾਂ ਗੁਰਦੁਆਰੇ ਦਾ ਲੈਟਰ ਪੈਡ ਹੁੰਦਾ, ਉਹ ਉਹਨਾਂ ਕੋਲ ਅਥਾਰਟੀ ਹੁੰਦੀ ਆ, ਉਹਨਾਂ ਦਿੱਤਾ ਜਾਂਦਾ। ਪਰ ਇਹ ਜਿਹੜੀਆਂ ਗੱਡੀਆਂ ਗਈਆਂ ਤੁਹਾਡੇ ਸਾਹਮਣੇ ਹੀ ਆ, ਇਹ ਕਹਿੰਦੇ ਜੀ ਕੱਲ੍ਹ ਦਿਖਾ ਦਾਂਗੇ, ਪਰਸੋਂ, ਇਹਦਾ ਮਤਲਬ ਕਿ ਇਹਦੇ 'ਚ ਵੀ ਕਿਤੇ ਨਾ ਕਿਤੇ ਘਪਲਾ ਹੈ।
ਘਪਲਾ ਹੈਗਾ, ਕਿਉਂਕਿ ਜੇ ਹੁਣ ਗੁਰੂ ਘਰ ਦੀ ਹੁੰਦੀ ਤਾਂ ਉਹਨਾਂ ਨੇ ਆਪ ਹੀ ਲੈਟਰ ਬਾਹਰ ਕੱਢ ਕੇ ਦੇਣਾ ਸੀ। ਗੁਰੂ ਘਰ ਲੋੜ ਹੀ ਨਹੀਂ ਝੂਠ ਬੋਲਣ ਦੀ, ਸਵੇਰੇ ਦੱਸਾਂ, ਸ਼ਾਮੀ ਦੱਸਾਂ।
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਇਹੀ ਮੰਗ ਆ ਕਿ ਚਲੋ ਇਹ ਪੁਲ ਦਾ ਬਚਾਅ ਹੋ ਜੇ, ਪਿੰਡਾਂ ਦਾ ਬਚਾਅ ਹੋ ਜੇ, ਬੱਚਿਆਂ ਦਾ ਜਿਹੜਾ ਆਉਣ ਜਾਣ ਦਾ ਸਾਧਨ ਬਣਿਆ ਰਹੇ, ਪੁਲ ਦਾ ਰਸਤਾ ਬੰਦ ਕੀਤਾ ਜਾਏ ਔਰ ਨਜਾਇਜ਼ ਜਿਹੜੇ ਵੀ ਹੈਵੀ ਵਾਹਨ, ਕੋਈ 18 ਟਾਇਰੀ, ਕੋਈ ਟਿੱਪਰਾਂ, ਕੋਈ ਹੈਡਰੇ, ਜਿੰਨੇ ਵੀ ਜਾਂਦੇ ਉਹ ਬੰਦ ਕੀਤੇ ਜਾਣ।
ਕਿਹੜੇ ਕ੍ਰੈਸ਼ਰ ਤੋਂ ਆਈ ਹੈ?
ਕ੍ਰੈਸ਼ਰ ਦਾ ਨਾਂ ਦਾ ਨਹੀਂ ਪਤਾ, ਸਾਹਮਣੇ ਜਿਹੜੇ ਕ੍ਰੈਸ਼ਰ।
ਦੇਖੋ, ਤੁਸੀਂ ਗੱਡੀ ਭਰਾ ਕੇ ਲਿਆਂਦੀ ਆ ਤੇ ਤੁਹਾਨੂੰ ਕ੍ਰੈਸ਼ਰ ਦਾ ਨਾਂ ਨਹੀਂ ਪਤਾ ਹੋਏਗਾ।
ਨਾਂ ਦਾ ਨਹੀਂ।
ਕ੍ਰੈਸ਼ਰ ਦਾ ਨਾਂ ਕੀ ਹੈ?
ਕ੍ਰੈਸ਼ਰ ਦਾ ਇਹੋ ਰਾਵੀ ਕ੍ਰੈਸ਼ਰ ਇੱਕ ਹੈਗੇ ਆ ਆਪਣੇ ਸਾਹਮਣੇ ਇੱਕ, ਕੀ ਨਾਮ ਮੈਨੂੰ ਭੁੱਲ ਗਿਆ ਉਹਦਾ।
ਔਰ ਜਾਣਾ ਕਿੱਥੇ ਹੈ?
ਜਾਣਾ ਤੇ ਇੱਧਰ ਪਠਾਨਕੋਟ ਤੋਂ ਫਿਰੋਜ਼ਪੁਰ।
ਪਠਾਨਕੋਟ?
ਫਿਰੋਜ਼ਪੁਰ।
ਫਿਰੋਜ਼ਪੁਰ ਨੂੰ। ਤੇ ਮਤਲਬ ਕਹਿਣ ਦਾ ਹੈਗਾ ਕਿ ਜਿਸ ਤਰ੍ਹਾਂ ਡੀਸੀ ਸਾਹਿਬ ਵੱਲੋਂ ਹੁਕਮ ਹੈਗਾ ਕਿ ਇਹ ਪੁਲ ਦੀ ਮਨਿਆਦ ਖਤਮ ਹੋ ਚੁੱਕੀ ਹੈ, ਕੱਲ੍ਹ ਨੂੰ ਕਿਸੇ ਵੇਲੇ ਵੀ ਇਹ ਪੁਲ ਟੁੱਟ ਸਕਦਾ ਹੈਗਾ ਤੇ ਦਰਜਨਾਂ ਪਿੰਡਾਂ ਨੂੰ ਇਹ ਰਸਤਾ ਜੁੜਦਾ ਹੈ।
ਤੇ ਜਿਹੜਾ ਅਸੀਂ ਵਜਨ ਇਸੇ ਕਰਕੇ ਥੋੜਾ ਹੀ ਪਾਇਆ, 600 ਫੁੱਟ ਪਾਇਆ, ਜ਼ਿਆਦਾ ਵਜਨ ਨਹੀਂ ਪਾਇਆ। ਭਾਵੇਂ ਗੱਡੀ ਵੱਡੀ ਹੈ ਨਾ, ਵਜਨ ਘੱਟ ਹੀ ਰੱਖਿਆ, ਅੰਡਰ ਲੋਡ ਹੀ ਰੱਖਿਆ।
ਸਰ, ਪੁਲ ਟੁੱਟ ਜਾਂਦਾ ਤੇ ਸਕੂਲੀ ਬੱਚੇ ਵੀ ਇੱਥੇ ਜਾਂਦੇ ਆ, ਦੇਖਦੇ ਨੇ ਕਾਫੀ ਪਿੰਡਾਂ ਲਿੰਕ ਟੁੱਟ ਜਾਂਦਾ।
ਚਲ ਹੁਣ ਲੰਘ ਗਏ ਆ, ਚਲੋ ਗਾਂਹ ਨਹੀਂ ਲੰਘਦੇ ਵੀ।
ਕੋਈ ਪੈਸੇ ਵੀ ਨਹੀਂ ਹੈ ਤੁਹਾਡੇ ਕੋਲ ਪਿੱਛੇ ਗੱਡੀ
ਨਹੀਂ, ਨਹੀਂ, ਨਹੀਂ।
ਮੇਰਾ ਨਾਂ ਅਮਨਦੀਪ ਸਿੰਘ ਆ। ਮੈਂ ਨਾਲ ਦੇ ਪਿੰਡ ਤੋਂ ਆ, ਅੱਤੇਪੁਰ। ਤੇ ਇਸ ਪੁਲ ਤੋਂ ਭਾਰੀ ਗੱਡੀਆਂ ਨਿਕਲਦੀਆਂ ਰਾਤ ਨੂੰ ਤੇ ਦਿਨੇ ਵੀ ਨਿਕਲਦੀਆਂ ਰਹਿੰਦੀਆਂ। ਤੇ ਅਗਰ ਇਹ ਪੁਲ ਟੁੱਟਣ ਦੀ ਸੰਭਾਵਨਾ, ਜੇ ਅਗਰ ਟੁੱਟ ਜਾਂਦਾ ਤੇ ਸਾਨੂੰ ਬਹੁਤ ਮੁਸ਼ਕਲ ਆਉਂਦੀ।
ਫਿਰ ਕਿੰਨੀ ਕੁ ਦੂਰੋਂ ਤੁਹਾਨੂੰ ਜਿਹੜਾ ਸਕੂਲੇ ਜਾਣਾ ਪਏਗਾ?
5-10 ਕਿਲੋਮੀਟਰ ਆ।
ਔਰ ਕੀ ਮੰਗ ਕੀ ਕਰਦੇ ਹੈਗੇ ਹੋ ਤੁਸੀਂ?
ਇਹ ਤੇ ਗੱਡੀਆਂ ਬੰਦ ਕੀਤੀਆਂ ਜਾਏ।
ਮੇਰਾ ਨਾਮ ਸੁਮਿਤ ਸਿੰਘ ਹੈ, ਮੈਂ ਨਾਲ ਦੇ ਪਿੰਡ ਅੱਤੇਪੁਰ ਤੋਂ ਹਾਂ। ਇਸ ਪੁਲ ਤੋਂ ਬਹੁਤ ਹੀ ਹੈਵੀ ਭਾਰੀ ਟਰੱਕ ਜਾਂਦੇ ਆ। ਇਸ ਕਾਰਨ ਮੈਂ ਸਰਕਾਰ ਨੂੰ ਇਹੀ ਮੰਗ ਕਰਦਾ ਕਿ ਇਹ ਪੁਲ ਤੋਂ ਟਰੱਕ ਨਾ ਲੰਘਣ, ਕਿ ਪੁਲ ਟੁੱਟਣ ਦੀ ਸੰਭਾਵਨਾ ਕਿਸੇ ਵੇਲੇ ਵੀ ਬਣ ਸਕਦੀ ਹੈ। ਇਸ ਕਰਕੇ ਸਾਨੂੰ ਸਕੂਲ ਜਾਣ ਦੀ ਵੀ ਦਿੱਕਤ ਹੋ ਸਕਦੀ ਹੈ। ਆਪਾਂ 5-6 ਕਿਲੋਮੀਟਰ ਦਾ ਗੈਪ ਪੈ ਸਕਦਾ, ਸਕੂਲ ਜਾਣ ਦੀ ਦਿੱਕਤ ਹੁੰਦੀ ਹੈ।
ਸਰ, ਮੇਰਾ ਨਾਮ ਸੰਨੀ ਕੁਮਾਰ ਹੈ ਜੀ। ਸਰ, ਮੈਂ ਪਿੰਡ ਗੁਗਰਾਂ ਤੋਂ ਰਹਿਣ ਵਾਲਾ ਜੀ।
ਸਰ, ਜਿੱਦਾਂ ਪੁਲ ਦੇ ਉੱਤੋਂ ਦੀ ਹੈਵੀ ਗੱਡੀਆਂ ਨਿਕਲਦੀਆਂ, ਕੀ ਕਹਿਣਾ ਚਾਹੋਗੇ?
ਸਰ, ਮੈਂ ਕਹਿਣਾ ਚਾਹੁੰਦਾ ਕਿ ਇਹ ਪੁਲ ਦੀ ਬੁਨਿਆਦ ਬਹੁਤ ਹੀ ਕਮਜ਼ੋਰ ਹੋ ਚੁੱਕੀ ਹੈ। ਮੈਨੂੰ ਲੱਗਦਾ ਕਿ ਇਹ ਗੱਡੀ, ਵੱਡੀ ਗੱਡੀ ਕੱਢਣ ਦੀ ਬਜਾਏ ਛੋਟੀ ਗੱਡੀ ਵੀ ਕੱਢੀ ਜਾਏ ਤੇ ਉਹ ਵੀ ਨੁਕਸਾਨਦਾਇਕ ਹੈਗਾ। ਮੈਨੂੰ ਲੱਗਦਾ ਕਿ ਇਹਦੇ ਬਾਰੇ ਧਿਆਨ ਦਿੱਤਾ ਜਾਏ ਸਰਕਾਰ ਨੂੰ, ਤਾਂ ਕਿ ਲੋਕਾਂ ਦਾ ਲਿੰਕ ਨਾ ਟੁੱਟੇ। ਇਹਦੇ ਨਾਲ ਇੱਕ ਤੇ ਜੰਮੂ ਨੂੰ ਕਠੂਏ ਵੱਲੋਂ ਜਾਣ ਦਾ ਵੀ ਰਸਤਾ ਲਿੰਕ ਟੁੱਟ ਸਕਦਾ ਹੈਗਾ, ਲੋਕਾਂ ਨੂੰ ਬੜੀ ਪਰੇਸ਼ਾਨੀ ਆਏਗੀ। ਜਿੱਦਾਂ ਕਿ ਸਰਕਾਰ ਦੇ ਤੁਹਾਨੂੰ ਪਤਾ ਕੰਮ, ਪੁਲ ਬਹੁਤ ਹੀ ਆਰਾਮ ਨਾਲ, ਭਾਰੀ ਵਾਹਨ ਲੰਘਣਾ ਸਖਤ ਮਨਾ ਇਸ ਪੁਲ ਤੋਂ। ਵੈਸੇ ਵੀ ਪਿੰਡਾਂ ਨੇ ਕਾਫੀ ਵਾਰ ਧਰਨਾ ਵੀ ਲਾ ਚੁੱਕੇ ਆ ਤੇ ਉਹ ਮੈਨੂੰ ਲੱਗਦਾ ਕਿ ਆਉਣ ਟਾਈਮ 'ਚ ਧਰਨੇ ਬਹੁਤ ਜ਼ਿਆਦਾ ਲੱਗਣਗੇ ਇਸ ਜਗ੍ਹਾ ਤੇ। ਇਸ ਕਰਕੇ ਸਰਕਾਰ ਨੂੰ ਇਸ ਪੁਲ ਬਾਰੇ ਧਿਆਨ ਦੇਣਾ ਚਾਹੀਦਾ, ਜਾਂ ਤੇ ਗੱਡੀਆਂ ਬੰਦ ਕੀਤੀਆਂ ਜਾਣ ਫਿਲਹਾਲ ਵਾਸਤੇ, ਜਦੋਂ ਤੱਕ ਨਵਾਂ ਪੁਲ ਤਿਆਰ ਨਹੀਂ ਹੁੰਦਾ। ਤੇ ਮਤਲਬ ਕਿ ਸਾਡੀ ਇਹੀ ਰਿਕੁਐਸਟ ਹੈ।
ਸਰ, ਦੇਖਣ ਨੂੰ ਮਿਲਦਾ ਕਿ ਹੁਣ ਤੁਹਾਡੇ ਸਾਹਮਣੇ ਗੱਡੀਆਂ ਲੰਘਦੀਆਂ ਪਈਆਂ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਕਿ ਗੱਡੀਆਂ ਜਦੋਂ ਪੁੱਛਿਆ ਗਿਆ ਤਾਂ ਉਹ ਕੋਈ ਵੀ ਜਵਾਬ ਦੇਣਾ
ਸਰ, ਉਹਨਾਂ ਨੇ ਤਾਂ ਪੈਸੇ ਕਮਾਣੇ ਆ, ਗੱਡੀ ਵਾਲਿਆਂ ਤੁਹਾਨੂੰ ਪਤਾ ਪੈਸੇ ਕਮਾਣੇ ਆ, ਸਰਕਾਰ ਉਹ ਵੀ ਡਰਾਈਵਰ ਬੰਦੇ ਆ। ਅੱਗੇ ਜਿਹੜੇ ਉਹਨਾਂ ਦੇ ਮਾਲਕ ਆ ਵੱਡੇ ਵੱਡੇ ਪ੍ਰਾਪਰਟੀਆਂ ਵਾਲੇ, ਉਹਨਾਂ ਨੂੰ ਪੁੱਲ ਨਾਲ ਕੀ ਲੈਣਾ ਦੇਣਾ, ਉਹਨਾਂ ਨੂੰ ਬਸ ਲੋਕਾਂ ਨੂੰ ਲੁੱਟਣ ਦਾ ਕੰਮ ਆ। ਇਸ ਕਰਕੇ ਇਹਦਾ ਸਰਕਾਰ ਨੂੰ ਖੁਦ ਹੱਲ ਕੱਢਣਾ ਚਾਹੀਦਾ, ਜਾਂ ਜਿਹਨਾਂ ਅੰਡਰ ਇਹ ਪੁਲ ਆਉਂਦਾ, ਉਹਨਾਂ ਨੂੰ ਆ ਕੇ ਤੇ ਦੇਖਣਾ ਚਾਹੀਦਾ ਇੱਕ ਵਾਰ।